ਫੌਜ ਦੇ ਵਿੱਚ ਡਿਊਟੀ ਦੇ ਦੌਰਾਨ ਇੱਕ ਹੋਰ ਫੌਜੀ ਜਵਾਨ ਸ਼ਹੀਦ ਹੋ ਗਿਆ। ਬੀਤੇ ਕਈ ਸਾਲਾਂ ਤੋਂ ਇਹ ਜਵਾਨ ਫੌਜ ਦੇ ਵਿੱਚ ਬਤੌਰ ਕ੍ਰੇਨ ਆਪਰੇਟਰ ਦੇ ਵਜੋਂ ਡਿਊਟੀ ਨਿਭਾ ਰਿਹਾ ਸੀ ਅਤੇ ਡਿਊਟੀ ਦੇ ਦੌਰਾਨ ਹੀ ਅਚਾਨਕ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੌਰਾਨ ਇਸ ਫੌਜੀ ਦੀ ਜਾਨ ਚਲੀ ਗਈ। ਦੱਸ ਦਈਏ ਕਿ ਚਾਲੀ ਸਾਲਾਂ ਦੇ ਜਵਾਨ ਕਰਮਬੀਰ ਸਿੰਘ ਦੀ ਪਹਾੜੀ ਡਿੱਗਣ ਦੇ ਕਾਰਨ ਜਾਨ ਚਲੀ ਗਈ। ਜਿਵੇਂ ਹੀ ਪਰਿਵਾਰ ਦੇ ਜੀਆਂ ਨੂੰ ਪਤਾ ਲੱਗਿਆ ਕਿ ਡਿਊਟੀ ਦੇ ਦੌਰਾਨ ਉਹਨਾਂ ਦੇ ਪੁੱਤ ਨੇ ਸ਼ਹੀਦੀ ਪ੍ਰਾਪਤ ਕਰ ਲਈ ਹੈ, ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਆ ਡਿੱਗਿਆ। ਪਰਿਵਾਰ ਦੇ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਸਵੀਰਾਂ ਵੀ ਦੇਖੀਆਂ ਜਾ ਸਕਦੀਆਂ ਨੇ, ਜਿਸ ਦੇ ਵਿੱਚ ਪਰਿਵਾਰ ਦੇ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਅਤੇ ਹਰ ਕੋਈ ਨਮ ਅੱਖਾਂ ਦੇ ਨਾਲ ਅੱਜ ਜਵਾਨ ਕਰਮਬੀਰ ਸਿੰਘ ਨੂੰ ਯਾਦ ਕਰ ਰਿਹਾ। ਮਿਲੀ ਜਾਣਕਾਰੀ ਦੇ ਮੁਤਾਬਕ ਅਸਾਮ ਦੇ ਵਿੱਚ ਬਤੌਰ ਡਿਊਟੀ ਕਰਦੇ ਹੋਏ ਇਸ ਜਵਾਨ ਤੇ ਪਹਾੜ ਆ ਡਿੱਗਿਆ ਔਰ ਉਸ ਭਿਆਨਕ ਹਾਦਸੇ ਦੇ ਦੌਰਾਨ ਇਸ ਫੌਜੀ ਜਵਾਨ ਦੀ ਜਾਨ ਚਲੀ ਗਈ। ਇਹ ਜਵਾਨ ਗੁਰਦਾਸਪੁਰ ਦੇ ਪਿੰਡ ਦੀਵਾਨੀਵਾਲ ਦਾ ਰਹਿਣ ਵਾਲਾ ਸੀ ਅਤੇ ਅੱਜ ਉਸ ਦੀ ਮ੍ਰਿਤਕ ਦੇਹ ਉਸ ਦੇ ਜੱਦੀ ਪਿੰਡ ਵਿਖੇ ਪਹੁੰਚੀ, ਜਿੱਥੇ ਕਿ ਪਰਿਵਾਰ ਦੇ ਜੀਆਂ ਨੇ ਅਤੇ ਪਿੰਡ ਦੇ ਹੋਰ ਲੋਕਾਂ ਨੇ ਜਵਾਨ ਦਾ ਅੰਤਿਮ ਸੰਸਕਾਰ ਕੀਤਾ, ਪਰ ਸਭਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਜਿਵੇਂ ਹੀ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਹੀ ਪਿੰਡ ਦੇ ਰਹਿਣ ਵਾਲੇ ਵਾਸੀ ਕਰਮਬੀਰ ਸਿੰਘ ਨੇ ਫੌਜ 'ਚ ਸ਼ਹਾਦਤ ਪ੍ਰਾਪਤ ਕੀਤੀ ਹੈ, ਤਾਂ ਉਹਨਾਂ ਦੇ ਚਿਹਰਿਆਂ ਤੇ ਕਿਤੇ ਨਾ ਕਿਤੇ ਉਦਾਸੀ ਵੀ ਜ਼ਰੂਰ ਆ ਗਈ, ਕਿਉਂਕਿ ਉਸੇ ਜੱਦੀ ਪਿੰਡ ਦਾ ਇਹ ਜਵਾਨ ਰਹਿਣ ਵਾਲਾ ਸੀ ਅਤੇ ਜਿਨ੍ਹਾਂ ਲੋਕਾਂ ਦੇ ਨਾਲ ਉਹ ਅਕਸਰ ਸਮਾਂ ਬਿਤਾਉਂਦਾ ਸੀ, ਉਹਨਾਂ ਦੀ ਅੱਖਾਂ ਦੇ ਵਿੱਚੋਂ ਵੀ ਹੰਝੂ ਡਿੱਗਦੇ ਹੋਏ ਵਿਖਾਈ ਦਿੱਤੇ ਔਰ ਉੱਥੇ ਹੀ ਸਰਕਾਰੀ ਸਨਮਾਨਾਂ ਦੇ ਨਾਲ ਇਸ ਫੌਜੀ ਜਵਾਨ ਦਾ ਉਸਦੇ ਜੱਦੀ ਪਿੰਡ ਦੇ ਵਿੱਚ ਹੀ ਸੰਸਕਾਰ ਕੀਤਾ ਗਿਆ।
ਬਹੁਤ ਵਧੀਆ ਹੈ ਜੀ ਸੁਭਾਅ ਦਾ ਤਾਂ ਇੰਨਾ ਵਧੀਆ ਕੋਈ ਕਹਿ ਨਹੀਂ ਸਕਦੇ। ਵੇਖੋ ਜੀ, ਆਹ ਤਿੰਨਾਂ ਚੌਂ ਪਿੰਡਾਂ ਦੀ ਸੰਗਤ ਖਲੋਤੀ ਹੈ, ਇੱਕ ਪਿਆਰ ਕਰਕੇ ਖੜ੍ਹੀ ਹੈ ਜੀ। ਚਾਰ ਪੰਜ ਦਿਨ ਤੋਂ ਬਸ ਵੇਟ ਕਰ ਰਹੇ ਆ ਵੀ ਕਦੋਂ ਡੈੱਡ ਬਾਡੀ ਆਏ ਅਤੇ ਅਸੀਂ ਉਹਦੇ ਦਰਸ਼ਨ ਕਰੀਏ। ਬਹੁਤ ਵਧੀਆ ਸੁਭਾਅ ਦੇ ਹਨ।
ਅੱਜ ਪਿੰਡ ਸਾਰਾ ਇਕੱਠਾ ਹੋਇਆ ਜਿਹੜਾ ਵਾ
ਹਾਂਜੀ ਹਾਂਜੀ ਪਿੰਡ ਸਾਰਾ ਜੀ, ਇੱਕ ਪਿੰਡ ਨਹੀਂ, ਪੰਜ ਛੇਆਂ ਪਿੰਡਾਂ ਦੀ ਸੰਗਤ ਆਈ ਹੈ ਜੀ। ਅਜੇ ਘਰ ਵੀ ਸਾਡੇ ਮੰਨ ਲਓ ਸੰਗਤ ਬੈਠੀ ਹੈ ਪੂਰੀ।
ਪਰਿਵਾਰ 'ਚ ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀ ਜਦੋਂ ਘਰ ਆਉਂਦੇ ਸੀ?
ਬਹੁਤ ਵਧੀਆ ਜੀ, ਬਹੁਤ ਮਿਲਾਪੜੇ ਹਨ।
ਭਾਅ ਜੀ, ਡੈੱਥ ਦਾ ਸਾਨੂੰ ਫੋਨ ਆਇਆ, ਸਾਨੂੰ ਤਿੰਨ ਵਜੇ ਫੋਨ ਆਇਆ ਕਿ ਕਿ ਉਹਨਾਂ ਦੇ ਉੱਤੇ ਮਤਲਬ ਕਿ ਪਹਾੜੀ ਪਹਾੜੀ ਡਿੱਗ ਗਈ ਹੈ ਅਤੇ ਉਹ ਨਹੀਂ ਰਹੇ ਅਤੇ ਹੁਣ ਬਾ ਉਹ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ। ਉਹ ਸਵੇਰੇ ਬਸ ਗਿਆਰਾਂ ਵਜੇ ਗੱਲ ਹੋਈ ਉਹਨਾਂ ਨਾਲ, ਉਹ ਤੋਂ ਬਾਅਦ ਗੱਲ ਨਹੀਂ ਹੋਈ। ਉਹ ਤੋਂ ਬਾਅਦ ਮੈਨੂੰ ਕਈ ਸਾਨੂੰ ਕਈ ਫੋਨ ਆਏ ਆ ਅਨਨੋਨ ਨੰਬਰਾਂ ਤੋਂ। ਉਹ ਪੁੱਛਦੇ ਰਹੇ ਸਾਨੂੰ ਕਿ ਟੈ ਉਹਨਾਂ ਦਾ ਨੰਬਰ, ਕੋਈ ਇਨਫੋਰਮੇਸ਼ਨ ਪੁੱਛਦੇ ਰਹੇ ਸਾਨੂੰ। ਟੈਨਸ਼ਨ 'ਚ ਆ ਗਏ ਕਿ ਕੀ ਗੱਲ ਹੋਈ। ਅਸੀਂ ਅੱਗੋਂ ਉਹਨਾਂ ਦੇ ਫਿਰ ਦੋਸਤਾਂ ਨੂੰ ਫੋ ਪੁੱਛਿਆ ਅਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਹਾਂ। ਫਿਰ ਉਹਨਾਂ ਦੇ ਸ਼ਾਮ ਕੁ ਛੇ ਕੁ ਵਜੇ ਤੱਕ ਸਾਨੂੰ ਕਾਲ ਆਈ ਆ ਕਿ ਉਹਨਾਂ ਦੇ ਉੱਤੇ ਪਹਾੜੀ ਡਿੱਗ ਗਈ ਅਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇੱਦਾਂ। ਹਾਂਜੀ।
ਲਾਸਟ ਵਾਰ ਤੁਹਾਡੀ ਗੱਲ ਹੋਈ ਗੱਲਬਾਤ ਕੀਤੀ ਤੁਹਾਡੇ ਨਾਲ ਕਿਸ ਤਰ੍ਹਾਂ?
ਗੱਲਬਾਤ ਸਾਡੀ ਉਹ ਉਹੀ ਨੋਰਮਲ, ਜਿਵੇਂ ਕਹਿੰਦੇ ਸਾਡੇ ਨਗਰ ਕੀਰਤਨ ਨਿਕਲਿਆ ਸੀ ਅਤੇ ਉਹ ਕਹਿੰਦੇ ਸੀ ਕਿ ਸੇਵਾ ਸੇਵਾ ਕਰੀਂ ਅਤੇ ਸ਼ਾਮ ਨੂੰ ਮੈਂ ਗੱਲ ਕਰਾਂਗਾ, ਅਤੇ ਬਾਅਦ 'ਚ ਸ਼ਾਮ ਨੂੰ ਗੱਲ ਨਹੀਂ ਹੋਈ, ਬਾਅਦ 'ਚ ਗੱਲ ਹੀ ਨਹੀਂ ਹੋਈ।
ਪਾਪਾ ਦੇ ਸੁਪਨੇ ਕੀ ਸੀ ਤੁਹਾਨੂੰ?
ਪਾਪਾ ਦੇ ਸੁਪਨੇ ਇਹ ਸੀ ਕਿ ਮਤਲਬ ਕਿ ਆਪਣੇ ਤੋਂ ਵੱਡੀ ਪੋਸਟ 'ਤੇ ਅਫਸਰ, ਨੌਕਰੀ ਵਧੀਆ ਅਤੇ ਸੈਟਲ ਹੋ ਜਾਣ, ਉਹਨਾਂ ਦਾ ਇਹੀ ਸੁਪਨਾ ਸੀ।
ਹਾਂਜੀ ਭਾਅ ਜੀ। ਹੈਲੋ। ਭਾਅ ਜੀ, ਆਹ ਟੀ ਵੀ 'ਤੇ ਆਪਾਂ ਖੜ੍ਹੇ ਹਾਂ।
ਘਰ 'ਚ ਕਮਾਉਣ ਵਾਲਾ ਕੌਣ ਸੀ?
ਹਾਂਜੀ, ਆਹ ਚੱਲੀ ਪੰਜ ਸੱਤ ਮਿੰਟ।
ਘਰ 'ਚ ਕਮਾਉਣ ਵਾਲੇ ਮੇਰੇ ਚਾਚੂ, ਦਾਦੂ ਅਤੇ ਬਸ।
ਆ ਜਾਓ।